ਕੋਲ ਅਰਪਣ ਕੀਤੀ। ਅਸੀਂ ਤਾਂ ਸਾਰੀ ਜ਼ਿੰਦਗੀ ਦੀ ਪੂੰਜੀ ਤੁਹਾਡੇ ਲੇਖੇ ਲਾ ਦਿੱਤੀ ਹੈ, ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਭੇਟ ਕੀਤੀ ਹੈ। ਪਰਿਵਾਰ ਸਾਡਾ, ਅਸੀਂ ਸਾਰਾ ਘਰ-ਬਾਰ ਸਾਡਾ ਤੁਹਾਡੇ ਮੁਬਾਰਕ ਚਰਨਾਂ ਤੇ ਭੇਟ ਕੀਤਾ। ਜੇ ਸਤਿਗੁਰੂ ਇੱਥੇ ਪਿਆਰ ਦੇ ਵਿੱਚ ਕਾਣ ਹੁੰਦੀ ਨਾ, ਤਾਂ ਸਾਡੇ ਮਨ ਦੇ ਵਿੱਚ ਹੁੰਦਾ ਸੀ ਕਿ ਪਰਿਵਾਰ ਨਹੀਂ, ਧਨ ਦੌਲਤ ਨਹੀਂ, ਕੁਝ ਹੋਰ। ਕਦੇ ਤਾਂ ਮਨ ਦੇ ਵਿੱਚ ਆਉਂਦਾ ਕਿ ਨਹੀਂ, ਇਹ ਨਹੀਂ ਅਰਪਣ ਕਰਨਾ ਚਾਹੀਦਾ। ਜਦ ਤੁਹਾਨੂੰ ਮੰਨ ਲਿਆ ਸੀ, ਰੱਬ ਮੰਨ ਲਿਆ, ਆਪਣਾ ਖੁਦਾ ਮੰਨ ਲਿਆ, ਫਿਰ ਤੁਹਾਡੇ ਕੋਲ ਕਿਸ ਗੱਲ ਦਾ ਉਹਲਾ ਹੈ? ਪਰਿਵਾਰ ਤੁਹਾਡਾ, ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ। ਸਾਡਾ ਆਪਣਾ ਪਿਆਰ ਹੁੰਦਾ, ਆਪਣੀ ਮੁਹੱਬਤ ਹੁੰਦੀ ਹੈ ਧੀਆਂ ਪੁੱਤਰਾਂ ਦੇ ਨਾਲ, ਮਾਂ-ਬਾਪ ਦੇ ਨਾਲ। ਜਿੱਥੇ ਤੱਕ ਸਾਡਾ ਰਿਲੇਸ਼ਨ ਹੈ, ਸੰਬੰਧ ਹੈ, ਉੱਥੇ ਤੱਕ ਸਾਡਾ ਪਿਆਰ, ਉਦਾਂ ਦੀ ਮੁਹੱਬਤ ਬਣਦੀ ਹੈ। ਪਰ ਸਤਿਗੁਰੂ ਕਹਿੰਦੇ ਮੁਹੱਬਤ ਇਹ ਤੇਰੀ ਨਹੀਂ ਹੈ, ਬਣਾਉਣ ਵਾਲਾ ਕੋਈ ਉੱਤੇ ਬੈਠਾ ਹੈ। ਕਿਉਂਕਿ ਜਿਹਨੇ ਬਣਾਇਆ ਉਹ ਸਤਿਗੁਰੂ ਕਹਿੰਦੇ ਨੇ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤ ਹੈ ਕੋ ਨਾ ਸਹਾਈ। ਤੂੰ ਕਿਸੇ ਦਾ ਪਿਓ ਹੈ, ਕਿਸੇ ਦਾ ਪੁੱਤਰ ਹੈ, ਕਿਸੇ ਦਾ ਭਰਾ ਹੈ, ਤਾਂ ਜਿਹੜੇ ਇਹ ਰਿਸ਼ਤੇ ਬਣੇ ਨੇ ਤੇਰੇ, ਉਸ ਰੱਬ ਨੇ ਬਣਾਏ ਨੇ, ਕਿਉਂਕਿ ਪੂਰਬ ਜਨਮ ਕੇ ਮਿਲੇ, ਪਿਛਲੇ ਕਰਮਾਂ ਦੇ ਪਏ ਹੋਏ ਤੇਰੇ ਵਿਛੋੜੇ ਨੇ ਜਿਹੜਾ ਤੂੰ ਅੱਜ ਮਿਲਦਾ ਪਿਆ। ਇਹ ਨਾ ਸਮਝ ਕਿ ਤੇਰੇ ਚੰਗੇ ਭਾਗ ਨੇ, ਪਿਛਲੇ ਕਰਮਾਂ ਦਾ ਤੇਰਾ ਜੋ ਤੈਨੂੰ ਹੁਣ ਚੰਗਾ ਮਿਲਦਾ ਪਿਆ ਨਾ, ਪਿਛਲੇ ਕਰਮਾਂ ਦਾ ਹੈ। ਮਾੜਾ ਮਿਲਿਆ ਪਿਛਲੇ ਕਰਮਾਂ ਦਾ ਹੈ। ਸਤਿਗੁਰੂ ਕਹਿੰਦੇ ਇਹਨੂੰ ਚੰਗਾ ਹੋਰ ਵੀ ਚੰਗਾ ਕਰ ਸਕਦਾ, ਇਹਨੂੰ ਹੋਰ ਵੀ ਬਿਹਤਰ ਕਰ ਸਕਦਾ, ਜਦੋਂ ਗੁਰੂ ਬਾਣੀ ਦਾ ਤੂੰ ਲੜ।